ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਦੀ ਨਵੀਂ ਕਲੈਕਸ਼ਨ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਚੈਨਲ ਤੇ ਤੁਸੀਂ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਕਿਉਂਕਿ ਜਦੋਂ ਸਾਨੂੰ ਨਾ ਸਕਰੀਨਸ਼ਾਟ ਆਉਂਦੇ ਨੇ ਤਾਂ ਸਾਨੂੰ ਪਤਾ ਲੱਗਦਾ, ਉਹ ਸਕਰੀਨਸ਼ਾਟ ਦੇ ਉੱਪਰ ਸਾਨੂੰ ਦਿਖ ਰਿਹਾ ਹੁੰਦਾ ਹੈ ਕਿ ਤੁਸੀਂ ਸਾਡਾ ਚੈਨਲ ਜਿਹੜਾ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ। ਇਸ ਕਰਕੇ ਤੁਹਾਨੂੰ ਇੱਕ ਅੱਧੀ ਵੀਡੀਓ ਸ਼ੋ ਹੁੰਦੀ, ਜਦੋਂ ਵੀ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਤੁਹਾਡੇ ਕੋਲ ਨੋਟੀਫਿਕੇਸ਼ਨ ਜਿਹੜੀ ਨਹੀਂ ਪਹੁੰਚਦੀ ਹੈਗੀ। ਉਹ ਇਸੇ ਕਰਕੇ ਤੁਹਾਡੇ ਕੋਲ ਨਾ ਤਾਂ ਵੀਡੀਓ ਸ਼ੋ ਹੁੰਦੀ, ਨਾ ਹੀ ਨੋਟੀਫਿਕੇਸ਼ਨ ਪਹੁੰਚਦੀ, ਕਿਉਂਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ, ਨਾ ਹੀ ਬੈਲ ਆਈਕਨ ਪ੍ਰੈਸ ਕੀਤੀ ਹੁੰਦੀ ਹੈ। ਇਸ ਕਰਕੇ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ, ਅਗਰ ਤੁਸੀਂ ਸਾਨੂੰ ਇੰਨਾ ਪਿਆਰ ਕਰ ਰਹੇ ਹੋ, ਸਾਨੂੰ ਸਾਡੀ ਕਲੈਕਸ਼ਨ ਨੂੰ ਇੰਨਾ ਪਿਆਰ ਕਰ ਰਹੇ ਹੋ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚਲੋ ਜੀ, ਕਰਦੇ ਹਾਂ ਅੱਜ ਦੀ ਕਲੈਕਸ਼ਨ ਸ਼ੁਰੂ। ਸਕਰੀਨ ਉੱਪਰ WhatsApp number show ਹੋ ਰਿਹਾ, ਤੁਸੀਂ ਕਿਸੇ ਤਰ੍ਹਾਂ ਦੇ ਕੋਈ ਵੀ ਸੂਟ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਅੱਗੇ ਜਿਵੇਂ ਕਰਵਾ ਚੌਥ ਆ ਗਿਆ, ਵੈਸੇ ਤਾਂ ਹੁਣ ਕਰਵਾ ਚੌਥ ਬਹੁਤ ਨੇੜੇ ਆ ਗਿਆ, ਕਿਉਂਕਿ ਸਾਡੇ ਸੂਟਾਂ ਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ। ਤੁਹਾਨੂੰ ਪਤਾ ਹੀ ਕਿ ਅਗਰ ਹੈਂਡਵਰਕ ਦੇ ਪੀਸ ਆਪਾਂ ਰੈਡੀ ਕਰਵਾਉਣੇ ਤੇ ਹੈਂਡਵਰਕ ਦੇ ਸੂਟ ਨੂੰ ਕਾਫੀ ਜ਼ਿਆਦਾ ਟਾਈਮ ਲੱਗ ਜਾਂਦਾ, ਤੇ ਬਾਕੀ ਸਭ ਦੇ ਆਰਡਰ ਚੱਲ ਰਹੇ ਹੁੰਦੇ ਨੇ, ਇਸ ਕਰਕੇ ਥੋੜਾ ਲੇਟ ਹੋ ਜਾਂਦਾ ਜੀ। ਠੀਕ ਹੈ ਜੀ। ਤੇ ਲੋ ਜੀ, ਅੱਜ ਜਿਹੜੀ ਕਲੈਕਸ਼ਨ ਰਹੇਗੀ ਉਹ ਰਹੇਗੀ ਜਾਗੋ ਵਾਸਤੇ। ਹੁਣ ਜਿਵੇਂ ਤੁਹਾਨੂੰ ਪਤਾ ਅੱਗੇ ਪਾਰਟੀ ਸੀਜ਼ਨ ਸ਼ੁਰੂ ਹੋ ਗਏ ਨੇ ਤੇ ਵਿਆਹ ਵਾਸਤੇ ਸਪੈਸ਼ਲ ਸਾਰੀਆਂ ਭੈਣਾਂ ਦੇ ਮੈਸੇਜ ਆਉਂਦੇ ਕਿ ਅਮਨ ਆਪਾਂ ਕੀ ਬਣਵਾਈਏ ਆਪਣੇ ਲਈ। ਤੇ ਮੈਂ ਸਾਰਿਆਂ ਨੂੰ ਇਹ ਸੁਜੈਸਟ ਕਰਦੀ ਹਾਂ ਕਿ ਅਗਰ ਤੁਸੀਂ ਕੁਝ ਹਟ ਕੇ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਫੁਲਕਾਰੀ ਸੂਟ ਆਪਣੇ ਲਈ ਜ਼ਰੂਰ ਬਣਵਾਓ। ਚਲੋ ਜੀ, ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ, ਇਹ ਅਸੀਂ ਖੁਦ ਰੈਡੀ ਕੀਤਾ ਜੀ, ਕੋਈ ਤੁਹਾਨੂੰ ਕੰਪਿਊਟਰਾਈਜ਼ ਮਸ਼ੀਨ ਵਾਲਾ ਨਹੀਂ ਮਿਲੇਗਾ। ਸਾਡੇ ਆਪਣੇ ਕਾਰੀਗਰ ਨੇ ਜੀ ਜਿਹੜੇ ਆਪਣੇ ਹੱਥ ਨਾਲ ਮਸ਼ੀਨ ਦੇ ਉੱਪਰ ਕੰਮ ਕਰਦੇ ਨੇ। ਹੁਣ ਤੁਸੀਂ ਵਰਕ ਬਿਲਕੁਲ ਨੇੜੇ ਤੋਂ ਚੈੱਕ ਕਰੋ, ਬਹੁਤ ਪਿਆਰਾ ਵਰਕ ਹੋਇਆ ਹੋਇਆ, ਬਹੁਤ ਹੀ ਨੀਟ ਐਂਡ ਕਲੀਨ ਹੈ ਜੀ। ਡਿਜ਼ਾਈਨ ਤੁਸੀਂ ਕੋਈ ਵੀ ਬਣਵਾ ਸਕਦੇ ਹੋ, ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ, ਸੇਮ ਡਿਜ਼ਾਈਨ ਆਪਾਂ ਤੁਹਾਨੂੰ ਰੈਡੀ ਕਰਕੇ ਦਵਾਂਗੇ ਆਪਾਂ। ਤੇ ਇਹ ਆਪਾਂ ਸੂਟ ਜਿਹੜਾ ਰੈਡੀ ਕੀਤਾ ਜੀ, ਆਪਾਂ ਖਾਦੀ ਸਿਲਕ ਦੇ ਉੱਪਰ ਰੈਡੀ ਕੀਤਾ। ਇੱਕ ਖਾਦੀ ਸਿਲਕ ਹੈਗੀ ਜੀ ਵਾਈਟ ਆਉਂਦੀ, ਫਿਰ ਆਪਾਂ ਉਹਨੂੰ ਡਾਈ ਕਰਾਉਂਦੇ ਆ। ਅੱਜ ਕੱਲ ਜਿਹੜੀ ਖਾਦੀ ਸਿਲਕ ਆਈ ਹੋਈ ਹੈ ਇਹ ਕਲਰਫੁਲ ਆਈ ਹੋਈ ਹੈ ਜੀ। ਜਿੰਨੇ ਵੀ ਕਲਰ ਤੁਹਾਨੂੰ ਚਾਹੀਦੇ ਨੇ ਸਾਰੇ ਕਲਰ ਆਪਣੇ ਕੋਲ ਅਵੇਲੇਬਲ ਨੇ। ਅਗਰ ਕੋਈ ਕਲਰ ਤੁਸੀਂ ਇਦਾਂ ਦਾ ਲਾਈਕ ਕਰਦੇ ਹੋ ਜਿਹੜਾ ਸਾਡੇ ਕਲਰ ਚਾਰਟ ਦੇ ਵਿੱਚ ਨਹੀਂ ਹੁੰਦਾ, ਫਿਰ ਆਪਾਂ ਉਹ ਡਾਈ ਕਰਵਾ ਲੈਂਦੇ ਆ। ਵੈਸੇ ਇਹਦੀ ਅਗਰ ਮੈਂ ਗੱਲ ਕਰਾਂ ਫੁਲਕਾਰੀ ਸੂਟ ਦੀ ਤਾਂ ਲੁੱਕ ਜਿਹੜੀ ਖਾਦੀ ਸਿਲਕ ਦੇ ਉੱਪਰ ਹੀ ਵਧੀਆ ਆਉਂਦੀ ਹੈ, ਕਿਉਂਕਿ ਫੁਲਕਾਰੀ ਦਾ ਸ਼ੁਰੂ ਤੋਂ ਹੀ ਅਟੈਚਮੈਂਟ ਅਗਰ ਕਹਾਂ ਤਾਂ ਫੁਲਕਾਰੀ ਦੀ ਅਟੈਚਮੈਂਟ ਜਿਹੜੀ ਹੈਗੀ ਖੱਦਰ ਨਾਲ ਕਿਤੇ ਨਾ ਕਿਤੇ ਅਟੈਚ ਹੈ। ਇਸ ਕਰਕੇ ਜਿਹੜੇ ਆਪਾਂ ਬਾਗ ਰੈਡੀ ਕਰਦੇ ਹਾਂ ਉਹ ਖੱਦਰ ਦੇ ਉੱਪਰ ਰੈਡੀ ਕਰਦੇ ਹਾਂ, ਔਰ ਜਿਹੜੀ ਸ਼ਰਟ ਰੈਡੀ ਕਰਦੇ ਹਾਂ ਉਹ ਆਪਾਂ ਖਾਦੀ ਸਿਲਕ ਦੇ ਉੱਪਰ ਰੈਡੀ ਕਰਦੇ ਹਾਂ। ਇੱਕ ਤਾਂ ਇਹਦੇ ਸ਼ਾਈਨ ਬਹੁਤ ਸੋਹਣੀ ਹੁੰਦੀ ਹੈ, ਨਾ ਹੀ ਜ਼ਿਆਦਾ ਸਾਡੀਆਂ ਅੱਖਾਂ ਨੂੰ ਚੁੱਭਦੀ ਹੈ, ਬੜੀ ਸੋਬਰ ਸਿੰਪਲ ਜਿਹਾ ਸਾਡਾ ਜਿਹੜਾ ਫੈਬਰਿਕ ਹੁੰਦਾ। ਠੀਕ ਹੈ ਜੀ, ਕੋਈ ਵੀ ਕਲਰ ਤੁਸੀਂ ਰੈਡੀ ਕਰਵਾ ਸਕਦੇ ਹੋ, ਕਿਸ ਤਰ੍ਹਾਂ ਦਾ ਤੁਸੀਂ ਡਿਜ਼ਾਈਨ ਲਾਈਕ ਕਰਦੇ ਹੋ ਤੁਸੀਂ ਸਾਨੂੰ ਫੋਟੋ ਸੈਂਡ ਕਰ ਸਕਦੇ ਹੋ, ਸੇਮ ਡਿਜ਼ਾਈਨ ਆਪਾਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਔਰ ਕਲਰ ਕੰਟਰਾਸਟ ਆਪਾਂ ਬਹੁਤ ਸੋਹਣੇ ਇਹਦੇ ਵਿੱਚ ਕੀਤੇ ਹੋਏ ਨੇ। ਤੁਸੀਂ ਇਹਦੇ ਨਾਲ ਮਜੰਟਾ ਕਲਰ ਦੀ ਬਾਟਮ ਵੀ ਰਖਾ ਸਕਦੇ ਹੋ, ਤੁਸੀਂ ਘੱਗਰਾ ਵੀ ਰਖਵਾ ਸਕਦੇ ਹੋ, ਹਨਾ। ਤੁਸੀਂ ਸਿੰਪਲ ਜਿਵੇਂ ਸਲਵਾਰ ਅਗਰ ਤੁਸੀਂ ਬਣਾਉਣੀ ਚਾਹੁੰਦੇ ਹੋ ਤੁਸੀਂ ਸਲਵਾਰ ਵੀ ਬਣਾ ਸਕਦੇ ਹੋ। ਤੇ ਆਪਾਂ ਹੁਣ ਜਿਵੇਂ ਸਾਡੀ ਭੈਣ ਨੇ ਸ਼ਰਟ ਰੈਡੀ ਕਰਵਾਈ ਹੈ ਤੇ ਉਹਨਾਂ ਨੇ ਮਜੰਟਾ ਸਲਵਾਰ ਨਾਲ ਰਖਾਈ ਹੈ। ਠੀਕ ਹੈ ਜੀ, ਤੇ ਇਸ ਤਰ੍ਹਾਂ ਰਹਿਣਗੀਆਂ ਆਪਣੀਆਂ ਬਾਹਾਂ।
ਬਾਹਾਂ ਵੀ ਹੈਵੀ ਬਣੀਆਂ ਹੋਈਆਂ ਨੇ। ਫੁਲਕਾਰੀ ਵਾਲਾ ਕੰਮ ਹਮੇਸ਼ਾ ਹੀ ਤੁਹਾਨੂੰ ਪਤਾ ਬਹੁਤ ਜ਼ਿਆਦਾ ਬਰੀਕੀ ਚ ਔਰ ਸਫਾਈ ਦਾ ਹੁੰਦਾ, ਇਸ ਕਰਕੇ ਥੋੜਾ ਫੁਲਕਾਰੀ ਵਾਲੇ ਸੂਟ ਨੂੰ ਥੋੜਾ ਟਾਈਮ ਲੱਗ ਜਾਂਦਾ, ਠੀਕ ਹੈ? ਕਿਉਂਕਿ ਕਾਫੀ ਤਰ੍ਹਾਂ ਦੇ ਸੂਟ ਅੱਜ ਕੱਲ੍ਹ ਸ਼ਾਪ ਤੋਂ ਮਿਲ ਜਾਂਦੇ ਨੇ, ਕਾਫੀ ਮੈਸੇਜ ਹੁੰਦੇ ਨੇ ਕਿ ਸਾਨੂੰ ਸ਼ਾਪ ਤੋਂ ਇੰਨੇ ਦਾ ਮਿਲ ਰਿਹਾ। ਸ਼ਾਪ ਵਾਲੇ ਕੰਮ ਦਾ ਔਰ ਬੁਟੀਕ ਵਾਲੇ ਕੰਮ ਦਾ ਬਹੁਤ ਜ਼ਿਆਦਾ ਫਰਕ ਹੁੰਦਾ, ਜ਼ਮੀਨ ਆਸਮਾਨ ਦਾ ਫੈਬਰਿਕ ਦਾ ਫਰਕ ਹੁੰਦਾ, ਜ਼ਮੀਨ ਆਸਮਾਨ ਦਾ ਹੀ ਵਰਕ ਦਾ ਜਿਹੜਾ ਫਰਕ ਹੁੰਦਾ। ਇਸ ਕਰਕੇ ਸਾਡੇ ਪ੍ਰਾਈਸ ਵੀ ਜਿਵੇਂ ਸ਼ਾਪ ਵਾਲੇ ਪ੍ਰਾਈਸ ਨਾਲੋਂ ਥੋੜੇ ਜਿਹੇ ਡਿਫਰੈਂਟ ਹੁੰਦੇ ਆ, ਕਿਉਂਕਿ ਤੁਹਾਨੂੰ ਕੁਆਲਿਟੀ ਦੇਈਦੀ, ਇਦਾਂ ਨਹੀਂ ਹੈਗਾ ਕਿ ਤੁਹਾਨੂੰ ਜੋ ਵੀ ਦੁਕਾਨ ਤੇ ਮਿਲਦਾ ਉਹੀ ਸਾਡੇ ਕੋਲ ਸੇਮ ਮਿਲ ਜਾਏਗਾ। ਡਿਜ਼ਾਈਨਿੰਗ ਆਪਾਂ ਸੇਮ ਕਰ ਸਕਦੇ ਹਾਂ, ਬਟ ਪ੍ਰਾਈਸ ਦੇ ਵਿੱਚ ਕਾਫੀ ਜ਼ਿਆਦਾ ਫਰਕ ਹੋਏਗਾ। ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ। ਇਹ ਵੀ ਸਾਨੂੰ ਸਾਡੀ ਭੈਣ ਨੇ ਫੋਟੋ ਭੇਜੀ ਸੀ ਕਿ ਅਮਨ, ਅਸੀਂ ਇਸ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਆਪਣੀ ਸ਼ਰਟ ਦਾ ਰੈਡੀ ਕਰਵਾਉਣਾ ਚਾਹੁੰਦੇ ਹਾਂ। ਇਹ ਵੀ ਉਹਨਾਂ ਨੇ ਆਪਣੇ ਲਈ ਸ਼ਰਟ ਰੈਡੀ ਕਰਵਾਈ ਹੈ। ਅਗਰ ਤੁਸੀਂ ਪੂਰਾ ਸੂਟ ਰੈਡੀ ਕਰਵਾ ਰਹੇ ਹੋ ਤਾਂ ਤੁਸੀਂ ਨਾਲ ਸਲਵਾਰ ਬਣਾ ਸਕਦੇ ਹੋ, ਘੱਗਰਾ ਬਣਾ ਸਕਦੇ ਹੋ। ਦੁਪੱਟਾ ਤੁਸੀਂ ਕਿਸ ਤਰ੍ਹਾਂ ਦਾ ਲਾਈਕ ਕਰਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ। ਇਹ ਆਪਾਂ ਖਾਦੀ ਸਿਲਕ ਉਹ ਲਾਈ ਹੈ ਜਿਹੜੀ ਆਪਾਂ ਵਾਈਟ ਡਾਈ ਕਰਵਾਈ ਹੋਈ ਹੈ। ਇਹ ਆਪਾਂ ਫੈਬਰਿਕ ਡਾਈ ਕਰਵਾਇਆ ਜੀ ਵਾਈਟ, ਬਹੁਤ ਪਿਆਰਾ ਜਿਹਾ ਕਲਰ ਹੈ, ਕਿਉਂਕਿ ਜਿਹੜਾ ਆਪਾਂ ਅਗਰ ਗੱਲ ਕਰੀਏ ਫੁਲਕਾਰੀ ਦੀ ਤਾਂ ਇਸ ਕਲਰ ਦੇ ਉੱਪਰ ਜ਼ਿਆਦਾ ਉੱਠਦੀ ਹੈ। ਬਾਕੀ ਕਲਰ ਤੁਹਾਡੀ ਚੁਆਇਸ ਦੇ ਅਕੋਰਡਿੰਗ ਹੋਏਗਾ, ਤੁਸੀਂ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਕਿਉਂਕਿ ਪਿਛਲੀ ਵਾਰ ਆਪਾਂ ਕਾਫੀ ਕਲਰ ਇਦਾਂ ਦੇ ਸੀ ਜਿਹੜੇ ਆਪਾਂ ਫੁਲਕਾਰੀ ਤੇ ਰੈਡੀ ਕੀਤੇ, ਜਿਵੇਂ ਕਿਸੇ ਨੇ ਸਕਿਨ ਤੇ ਕਰਵਾਇਆ ਸੀ, ਰੈੱਡ ਤੇ ਕਰਵਾਇਆ ਸੀ, ਹਨਾ? ਤੇ ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ। ਡਿਜ਼ਾਈਨ ਤੁਸੀਂ ਚੈੱਕ ਕਰੋ, ਬਹੁਤ ਪਿਆਰਾ ਡਿਜ਼ਾਈਨ ਬਣਿਆ ਹੋਇਆ, ਬਹੁਤ ਸੋਹਣਾ ਲੱਗ ਰਿਹਾ ਜੀ। ਤੁਸੀਂ ਘੱਗਰੇ ਨਾਲ ਪਾ ਸਕਦੇ ਹੋ, ਸਲਵਾਰ ਨਾਲ ਪਾ ਸਕਦੇ ਹੋ, ਹਨਾ, ਸ਼ਰਾਰੇ ਨਾਲ ਬਣਾ ਸਕਦੇ ਹੋ। ਇਹ ਸਪੈਸ਼ਲ ਜਾਗੋ ਤੇ ਵੇਅਰ ਕਰਨ ਵਾਲੀਆਂ ਡਰੈਸਾਂ ਨੇ। ਜਾਗੋ ਤੇ ਵੇਅਰ ਕਰ ਸਕਦੇ ਹੋ, ਲੋਹੜੀ ਵਾਲੇ ਫੰਕਸ਼ਨ ਤੇ ਵੇਅਰ ਕਰ ਸਕਦੇ ਹੋ, ਕਿਉਂਕਿ ਜਿਹੜੀਆਂ ਚੀਜ਼ਾਂ ਨੇ ਇਹੋ ਜਿਹੇ ਪੰਜਾਬੀ ਫੰਕਸ਼ਨ ਦੇ ਉੱਪਰ ਬਹੁਤ ਜ਼ਿਆਦਾ ਸੋਹਣੀਆਂ ਲੱਗਦੀਆਂ ਨੇ। ਬਹੁਤ ਸੋਹਣਾ ਕੰਮ ਹੋਇਆ ਹੋਇਆ, ਨੀਟ ਐਂਡ ਕਲੀਨ ਜਿਹੜਾ ਸਾਡਾ ਕੰਮ ਮਿਲੇਗਾ ਤੁਹਾਨੂੰ। ਉਲਟੀ ਸਾਈਡ ਤੋਂ ਤੁਸੀਂ ਚੈੱਕ ਕਰੋ, ਉਲਟੀ ਸਾਈਡ ਤੋਂ ਵੀ ਕੋਈ ਇਦਾਂ ਦਾ ਥ੍ਰੈਡ ਨਹੀਂ ਜਿਹੜਾ ਕੋਈ ਬਾਹਰ ਨਿਕਲਿਆ ਜਿਹੜਾ ਤੁਹਾਨੂੰ ਪਰੇਸ਼ਾਨ ਕਰੇ, ਹਨਾ? ਬਹੁਤ ਜ਼ਿਆਦਾ ਸਾਫ ਸੁਥਰਾ ਕੰਮ ਹੈ ਜੀ। ਸਾਨੂੰ ਇਸ ਲਈ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਕਿ ਸਾਡਾ ਜਿਹੜਾ ਕੰਮ ਹੈ ਉਹ ਬਹੁਤ ਜ਼ਿਆਦਾ ਨੀਟ ਐਂਡ ਕਲੀਨ ਹੈ। ਔਰ ਸੈਕਿੰਡ ਗੱਲ, ਹਮੇਸ਼ਾ ਹੀ ਤੁਹਾਨੂੰ ਕੁਆਲਿਟੀ ਦੇਈਦੀ, ਚਾਹੇ ਉਹ ਫੈਬਰਿਕ ਹੋਵੇ, ਚਾਹੇ ਉਹ ਹੈਂਡ ਵਰਕ, ਚਾਹੇ ਉਹ ਥ੍ਰੈਡ ਵਰਕ ਜਾਂ ਬਲੌਕ ਪ੍ਰਿੰਟ ਹੋਵੇ, ਠੀਕ ਹੈ ਜੀ। ਤੇ ਇਸ ਤਰ੍ਹਾਂ ਰਹਿਣਗੀਆਂ ਜੀ ਆਪਣੀਆਂ ਬਾਹਾਂ। ਬਾਹਾਂ ਵੀ ਆਪਣੀਆਂ ਪੂਰੀ ਹੈਵੀ ਬਣੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਇਹ ਸ਼ਰਟ ਅਜੇ ਆਪਾਂ ਸਟਿਚ ਨਹੀਂ ਕੀਤੀ ਹੈਗੀ, ਸਾਡੀ ਭੈਣ ਨਾਲ ਪੁੱਛਾਂਗੇ ਆਪਾਂ ਕਿ ਉਹਨਾਂ ਨੇ ਸਟਿਚਿੰਗ ਕਰਵਾਉਣੀ ਕਿ ਜਾਂ ਵਿਦਆਊਟ ਸਟਿਚਿੰਗ ਬਾਏ ਕਰਨੀ ਹੈ, ਠੀਕ ਹੈ ਜੀ। ਤੇ ਇਸ ਤਰ੍ਹਾਂ ਬਾਹਾਂ ਬਣੀਆਂ ਹੋਈਆਂ ਨੇ। ਇਸ ਦੇ ਨਾਲ ਵੀ ਤੁਸੀਂ ਘੀਆ ਕਲਰ ਦਾ ਘੱਗਰਾ ਲਗਵਾ ਸਕਦੇ ਹੋ ਜਾਂ ਸਲਵਾਰ ਲਗਾ ਸਕਦੇ ਹੋ, ਮਜੰਟਾ ਦੀ ਲਗਾ ਸਕਦੇ ਹੋ, ਠੀਕ ਹੈ। ਇਹ ਦੋਨੋਂ ਕਲਰ ਹੀ ਜ਼ਿਆਦਾ ਉੱਠਣਗੇ। ਅਗਰ ਮੈਂ ਤੁਹਾਨੂੰ ਕਹਾਂ ਵਾਈਟ ਵਾਈਟ ਵਾਲੀ ਸਾਈਡ ਵੀ ਨਾ ਜਾਇਓ ਔਰ ਮਜੰਟਾ ਵਾਲੀ ਸਾਈਡ ਵੀ ਤੁਸੀਂ ਜਾ ਸਕਦੇ ਹੋ। ਮਜੰਟਾ ਔਰ ਘੀਆ ਕਲਰ, ਇਹ ਦੋਨੋਂ ਕਲਰ ਬਹੁਤ ਹੀ ਜ਼ਿਆਦਾ ਸੋਹਣੇ ਲੱਗਣਗੇ, ਠੀਕ ਹੈ ਜੀ। ਮਸਟਰਡ ਨਾਲ ਇੰਨੀ ਇਹਦੀ ਗ੍ਰੇਸ ਨਹੀਂ ਆਉਣੀ ਹੈਗੀ ਜਿੰਨੀ ਇਹਦੀ ਮਜੰਟਾ ਔਰ ਘੀਆ ਕਲਰ ਨਾਲ ਆਉਣੀ ਹੈ, ਠੀਕ ਹੈ ਜੀ। ਕਿਉਂਕਿ ਕੁਝ ਭੈਣਾਂ ਲਾਈਟ ਕਲਰ ਲਾਈਕ ਕਰਦੀਆਂ ਨੇ, ਕੁਝ ਡਾਰਕ ਲਾਈਕ ਕਰਦੀਆਂ ਨੇ, ਇਸ ਕਰਕੇ ਤੁਸੀਂ ਕੋਈ ਵੀ ਕਲਰ ਜਿਹੜਾ ਬਣਵਾ ਸਕਦੇ ਹੋ। ਇਸ ਤਰ੍ਹਾਂ ਹੀ ਰਹੇਗੀ ਸਲਵਾਰ ਜੀ ਨਾਲ ਮਜੰਟਾ ਕਲਰ ਦੀ, ਤੇ ਮਜੰਟਾ ਕਲਰ ਦਾ ਹੀ ਆਪਾਂ ਦੁਪੱਟਾ ਰੈਡੀ ਕਰਾਂਗੇ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਅਗਲੇ ਪੀਸ ਜਿਹੜੇ ਸਾਡੇ ਬਹੁਤ ਹੀ ਸੋਹਣੇ ਬਲੌਕ ਪ੍ਰਿੰਟ ਦੇ ਉੱਪਰ ਰੈਡੀ ਹੋਏ ਨੇ।
ਚਲੋ ਜੀ, ਅਗਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ। ਤੇ ਇਹ ਅੱਜ ਤੁਹਾਨੂੰ ਆਪਾਂ ਅਨਸਟਿਚ ਸੂਟ ਤਾਂ ਦਿਖਾ ਰਹੇ ਹਾਂ ਕਿਉਂਕਿ ਕੁਝ ਸੂਟ ਜਿਹੜੇ ਨੇ ਇਹਦੇ ਵਿੱਚ ਅਨਸਟਿਚ ਹੀ ਜਾਣੇ ਨੇ ਤੇ ਕੁਝ ਸਟਿਚਿੰਗ ਹੋ ਕੇ ਜਾਣੇ ਨੇ, ਬਟ ਉਸ ਟਾਈਮ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ। ਸਾਡੇ ਕਾਫੀ ਡਿਜ਼ਾਈਨ ਜਿਹੜੇ ਇਦਾਂ ਹੀ ਰਹਿ ਜਾਂਦੇ ਨੇ, ਜਦੋਂ ਸਟਿਚਿੰਗ ਹੋ ਜਾਂਦੀ ਨਾਲ ਦੀ ਨਾਲ ਆਪਾਂ ਕੋਰੀਅਰ ਕਰਵਾ ਦਿੰਦੇ ਹਾਂ। ਕਈ ਵਾਰ ਆਪਾਂ ਭੁੱਲ ਵੀ ਜਾਂਦੇ ਹਾਂ ਤੇ ਕਈ ਵਾਰ ਸਾਡੇ ਕਸਟਮਰਾਂ ਨੂੰ ਹੀ ਜਲਦੀ ਹੁੰਦੀ ਹੈ, ਠੀਕ ਹੈ ਜੀ। ਚਲੋ ਜੀ, ਇਹ ਆਪਾਂ ਕੀਤਾ ਹੋਇਆ ਜੀ ਬ੍ਰਸ਼ ਪੇਂਟ, ਬਹੁਤ ਸਾਫ ਸੁਥਰਾ ਬ੍ਰਸ਼ ਪੇਂਟ ਹੈ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰਾ ਜਿਹਾ ਕੰਮ ਹੋਇਆ ਹੋਇਆ। ਇਹ ਆਪਾਂ ਕੀਤਾ ਹੋਇਆ ਜੀ ਬਟਰ ਕਾਟਨ ਦੇ ਉੱਪਰ। ਤੁਸੀਂ ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋ, ਜਿਵੇਂ ਅੱਜ ਕੱਲ੍ਹ ਪਸ਼ਮੀਨਾ ਹੁਣ ਚੱਲਣ ਲੱਗ ਗਿਆ ਸਰਦੀਆਂ ਦੇ ਵਿੱਚ, ਤੁਸੀਂ ਪਸ਼ਮੀਨੇ ਦੇ ਉੱਪਰ ਵੀ ਕਰਵਾ ਸਕਦੇ ਹੋ ਨਾ, ਵੀ ਸਰਦੀਆਂ ਵਾਲੇ ਫੈਬਰਿਕ ਦੇ ਉੱਪਰ ਵੀ ਤੁਸੀਂ ਕਰਵਾ ਸਕਦੇ ਹੋ। ਇਸ ਤਰ੍ਹਾਂ ਆਪਣਾ ਰਹੇਗਾ ਜੀ ਘੇਰੇ ਦਾ ਕੰਮ, ਔਰ ਇਸ ਤਰ੍ਹਾਂ ਰਹੇਗੀ ਜੀ ਆਪਣੀਆਂ, ਔਰ ਇਸ ਤਰ੍ਹਾਂ ਰਹਿਣਗੀਆਂ ਜੀ ਆਪਣੀਆਂ ਬਾਹਾਂ। ਬਾਹਾਂ ਦੇ ਉੱਪਰ ਇੱਕ ਇੱਕ ਫਲਾਵਰ ਬਣਿਆ ਹੋਇਆ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਇੱਕ ਇੱਕ ਫਲਾਵਰ ਆਪਾਂ ਨੇ ਬਾਹਾਂ ਦੇ ਉੱਪਰ ਬਣਾਇਆ ਹੋਇਆ, ਆਪਾਂ ਘੇਰੇ ਦੇ ਉੱਪਰ ਬਣਾਇਆ ਹੋਇਆ। ਔਰ ਜਿਸ ਤਰ੍ਹਾਂ ਸਾਡੇ ਕਸਟਮਰ ਨੇ ਸਾਨੂੰ ਕਿਹਾ ਸੀ ਵੀ ਸਿਰਫ ਅਸੀਂ ਘੇਰੇ ਦਾ ਕੰਮ ਲਾਈਕ ਕਰਦੇ ਹਾਂ, ਆਪਾਂ ਉਹਨਾਂ ਦੀ ਪਸੰਦ ਦੇ ਅਕੋਰਡਿੰਗ ਕੰਮ ਕੀਤਾ ਹੋਇਆ ਜੀ। ਔਰ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਸਾਰੇ ਦੁਪੱਟੇ ਦੇ ਉੱਪਰ ਆਪਾਂ ਇਸ ਤਰ੍ਹਾਂ ਬ੍ਰਸ਼ ਪੇਂਟ ਜਿਹੜਾ ਕੀਤਾ ਹੋਇਆ। ਬ੍ਰਸ਼ ਪੇਂਟ ਅਲੱਗ ਹੁੰਦਾ ਜੀ, ਬਲੌਕ ਪ੍ਰਿੰਟ ਜਿਹੜਾ ਉਹ ਅਲੱਗ ਹੁੰਦਾ ਹੈ। ਇਸ ਤਰ੍ਹਾਂ ਰਹੇਗਾ ਜੀ ਦੁਪੱਟਾ। ਦੁਪੱਟਾ ਤੁਸੀਂ ਦੇਖ ਸਕਦੇ ਹੋ, ਡਬਲ ਡਾਈ ਆਪਾਂ ਦੁਪੱਟਾ ਕਰਾਇਆ ਹੋਇਆ, ਔਰ ਪੂਰੇ ਦੁਪੱਟੇ ਦੇ ਵਿੱਚ ਆਪਾਂ ਪੂਰੇ ਜਿਹਦਾ ਫੋਰ ਸਾਈਡ ਕਹਿ ਦਈਏ, ਫੋਰ ਸਾਈਡ ਆਪਾਂ ਦੁਪੱਟਾ ਜਿਹੜਾ ਬਣਾਇਆ ਹੋਇਆ ਜੀ ਬ੍ਰਸ਼ ਪੇਂਟ ਦੇ ਵਿੱਚ। ਹਜੇ ਸੂਟ ਸਟਿਚਿੰਗ ਹੋਣ ਲਈ ਜਾਣੇ ਨੇ, ਸੋਚਿਆ ਪਹਿਲਾਂ ਤੁਹਾਡੇ ਨਾਲ ਸ਼ੇਅਰ ਕਰ ਦਈਏ, ਤੁਹਾਨੂੰ ਪਤਾ ਲੱਗ ਜੇ ਪ੍ਰੋਪਰ ਵੀ ਕੀ ਕੁਝ ਅਸੀਂ ਰੈਡੀ ਕਰ ਰਹੇ ਹਾਂ। ਹੈਂਡ ਵਰਕ ਵੀ ਬਣਾ ਰਹੇ ਹਾਂ ਅਸੀਂ, ਥ੍ਰੈਡ ਵਰਕ ਵੀ ਕਰ ਰਹੇ ਹਾਂ, ਆਰੀ ਵਰਕ ਵੀ ਕਰਾ ਰਹੇ ਹਾਂ, ਬਲੌਕ ਪ੍ਰਿੰਟ ਵੀ ਔਰ ਬ੍ਰਸ਼ ਪੇਂਟ ਵੀ। ਅੱਜ ਕੱਲ ਬਲੌਕ ਪ੍ਰਿੰਟ ਔਰ ਬ੍ਰਸ਼ ਪੇਂਟ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਜੀ। ਅਗਰ ਤੁਸੀਂ ਹੈਂਡ ਵਰਕ ਦੇ ਸੂਟਾਂ ਤੋਂ, ਮਸ਼ੀਨ ਵਰਕ, ਥ੍ਰੈਡ ਵਰਕ ਤੋਂ ਥੋੜਾ ਜਿਹਾ ਤੁਹਾਡਾ ਮਨ ਅੱਕ ਗਿਆ ਨਾ, ਤਾਂ ਤੁਸੀਂ ਇਸ ਸਾਈਡ ਵੱਲ ਵੀ ਜਾ ਸਕਦੇ ਹੋ। ਤੁਹਾਡੇ ਸੂਟ ਜਿਹੜੇ ਨੇ ਕੈਜੂਅਲ ਵੇਅਰ ਤੁਸੀਂ ਆਪਣੇ ਲਈ ਬਣਾ ਸਕਦੇ ਹੋ, ਠੀਕ ਹੈ ਜੀ। ਜੇ ਤੁਸੀਂ ਨਾਰਮਲ ਕਿਤੇ ਗੁਰਦੁਆਰਾ ਸਾਹਿਬ ਜਾਣਾ ਹੈ ਜਾਂ ਤੁਸੀਂ ਵੈਸੇ ਤੁਹਾਡਾ ਕੁਝ ਹਲਕਾ ਫੁਲਕਾ ਪਾਉਣ ਨੂੰ ਮਨ ਕਰ ਰਿਹਾ, ਤਾਂ ਤੁਸੀਂ ਇਹ ਵਾਲੇ ਆਪਣੇ ਲਈ ਬ੍ਰਸ਼ ਪੇਂਟ ਦੇ ਜਿਹੜੇ ਸੂਟ ਨੇ ਰੈਡੀ ਕਰਵਾ ਸਕਦੇ ਹੋ। ਕਲਰ ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਸਾਡੇ ਤੋਂ ਜਿਹੜਾ ਸੂਟ ਹੈ ਉਹ ਰੈਡੀ ਕਰਵਾ ਸਕਦੇ ਹੋ। ਕਲਰ ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਸਾਨੂੰ ਦੱਸ ਸਕਦੇ ਹੋ ਕਿ ਤੁਸੀਂ ਕਿਹੜਾ ਕਲਰ ਲਾਈਕ ਕਰਦੇ ਹੋ, ਅਸੀਂ ਉਸੇ ਕਲਰ ਦੇ ਉੱਪਰ ਤੁਹਾਡਾ ਜਿਹੜਾ ਸੂਟ ਇਹ ਵਾਲਾ ਰੈਡੀ ਕਰਕੇ ਦੇਵਾਂਗੇ। ਇਹ ਦੇਖੋ, ਦੋ ਸੂਟ ਇਹ ਵਾਲੇ ਰੈਡੀ ਹੋਏ ਨੇ ਜੀ, ਇਹ ਦੋਨੋਂ ਭੈਣਾਂ ਦੇ ਨੇ ਇਸ ਤਰ੍ਹਾਂ, ਇੱਕ ਉਹਨਾਂ ਦਾ ਛੋਟੀ ਭੈਣ ਦਾ, ਇੱਕ ਵੱਡੀ ਭੈਣ ਦਾ, ਤੇ ਦੋਨਾਂ ਨੇ ਕਲਰ ਸੇਮ ਹੀ ਕਰਵਾਏ ਨੇ। ਤੇ ਅਗਲਾ ਸੂਟ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਿਹੜਾ ਸਾਡਾ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਬਲੌਕ ਪ੍ਰਿੰਟ ਚੱਲ ਰਿਹਾ ਜੀ। ਜਿਹੜੀਆਂ ਭੈਣਾਂ ਕਾਫੀ ਟਾਈਮ ਤੋਂ ਆਪਣੇ ਨਾਲ ਜੁੜੀਆਂ, ਉਹਨਾਂ ਨੂੰ ਸਾਰੀਆਂ ਨੂੰ ਪਤਾ ਹੈ ਕਿ ਇਹ ਵਾਲਾ ਡਿਜ਼ਾਈਨ ਆਪਣਾ ਇੰਨੀ ਕੁ ਵਾਰ ਰਿਪੀਟ ਹੋ ਚੁੱਕਿਆ ਨਾ, ਜਿਵੇਂ ਕੁਝ ਸਾਡੇ ਹੈਂਡ ਵਰਕ ਦੇ ਪੀਸ ਨੇ ਤੁਸੀਂ ਦੇਖਿਆ ਨਾ, ਕਾਫੀ ਵਾਰ ਰਿਪੀਟ ਹੋ ਰਹੇ ਨੇ ਉਹ ਡਿਜ਼ਾਈਨ। ਇਸੇ ਤਰ੍ਹਾਂ ਬਲੌਕ ਪ੍ਰਿੰਟ ਦੇ ਵਿੱਚ ਹੈ ਜੀ, ਇਸ ਤਰ੍ਹਾਂ ਉੱਪਰ ਆਪਣੇ ਨੈਕ ਬਣਿਆ ਹੋਇਆ ਦੇਖ ਸਕਦੇ ਹੋ। ਇਹਦੇ ਵਿੱਚ ਆਪਾਂ ਨੇ ਮਹਿਰੂਨ ਟੱਚ ਨਹੀਂ ਦਿੱਤਾ ਹੈਗਾ ਕਿਉਂਕਿ ਇਹਦੇ ਵਿੱਚ ਮਹਿਰੂਨ ਕਲਰ ਦੇ ਬਟਨ ਐਡ ਹੋਣਗੇ। ਜਦੋਂ ਬਟਨ ਐਡ ਹੋਗੇ ਤਾਂ ਬਹੁਤ ਪਿਆਰਾ ਜਿਹੜਾ ਮਹਿਰੂਨ ਕਲਰ ਵਿੱਚ ਨਿਕਲ ਕੇ ਆਏਗਾ ਔਰ ਬਹੁਤ ਸੋਹਣਾ ਸੂਟ ਰੈਡੀ ਹੋ ਜਾਣਾ। ਇਸ ਤਰ੍ਹਾਂ ਰਹੇਗਾ ਨੈਕ ਔਰ ਇਸ ਤਰ੍ਹਾਂ ਰਹੇਗਾ ਜੀ ਘੇਰਾ, ਦੇਖ ਸਕਦੇ ਹੋ ਘੇਰੇ ਦੇ ਉੱਪਰ ਇਸ ਤਰ੍ਹਾਂ ਕੰਮ ਰਹੇਗਾ, ਬਹੁਤ ਪਿਆਰਾ ਘੇਰਾ ਬਣਿਆ ਹੋਇਆ, ਸਾਫ ਸੁਥਰਾ ਕੰਮ ਹੈ ਜੀ, ਬਲੌਕ ਪ੍ਰਿੰਟ ਦੇ ਵਿੱਚ ਰਹੇਗਾ। ਔਰ ਇਸ ਤਰ੍ਹਾਂ ਰਹੇਗੀਆਂ ਜੀ ਆਪਣੀਆਂ ਬਾਹਾਂ, ਇਸ ਤਰ੍ਹਾਂ ਇੱਕ ਬਾਜ਼ੂ ਇੱਧਰ ਆਏਗੀ, ਇੱਕ ਬਾਜ਼ੂ ਦੂਸਰੀ ਸਾਈਡ ਆਏਗੀ, ਠੀਕ ਹੈ ਜੀ। ਔਰ ਇਸੇ ਤਰ੍ਹਾਂ ਹੀ ਇਸ ਤਰ੍ਹਾਂ ਰਹੇਗਾ ਜੀ। ਆਪਣੀ ਬੈਕ ਦੇ ਉੱਪਰ ਵੀ ਘੇਰੇ ਦੇ ਉੱਪਰ ਇਸ ਤਰ੍ਹਾਂ ਕੰਮ ਆਏਗਾ। ਇਸ ਤਰ੍ਹਾਂ ਬੈਕ ਦੇ ਉੱਪਰ ਘੇਰੇ ਦੇ ਉੱਪਰ ਫਲਾਵਰ ਆ ਗਏ ਚਾਰ, ਔਰ ਇਸ ਤਰ੍ਹਾਂ ਆਪਣੀ ਸਾਈਡ ਤੇ ਇੱਕ ਬਾਜ਼ੂ ਇੱਧਰਲੀ ਸਾਈਡ ਤੇ ਆ ਗਈ, ਠੀਕ ਹੈ ਜੀ। ਇਹ ਆਪਾਂ ਕੀਤਾ ਹੋਇਆ ਜੀ ਨੈਚੁਰਲ ਕਰੇਪ ਦੇ ਉੱਪਰ ਰੈਡੀ। ਇਹਦੇ ਵਿੱਚ ਹਲਕਾ ਮਹਿਰੂਨ ਟੱਚ ਆਪਾਂ ਨੇ ਦਿੱਤਾ ਹੋਇਆ, ਔਰ ਜਿਹੜਾ ਇਹਦੇ ਨਾਲ ਤੁਸੀਂ ਕਹੋਗੇ ਇਹਦੇ ਵਿੱਚ ਮਹਿਰੂਨ ਟੱਚ ਘੱਟ ਹੈ, ਕਿਉਂਕਿ ਇਹਦੇ ਦੁਪੱਟੇ ਦੇ ਵਿੱਚ ਮਹਿਰੂਨ ਟੱਚ ਬਹੁਤ ਜ਼ਿਆਦਾ ਹੈ। ਇਹ ਸਾਰਾ ਬਲੌਕ ਪ੍ਰਿੰਟ ਦੇ ਉੱਪਰ ਬਣਿਆ ਹੋਇਆ ਜੀ। ਕਲਰ ਤੁਸੀਂ ਚੇਂਜ ਕਰ ਸਕਦੇ ਹੋ, ਅਗਰ ਤੁਸੀਂ ਸੇਮ ਕਲਰ ਦੇ ਉੱਪਰ ਬਣਵਾਉਣਾ ਚਾਹੁੰਦੇ ਤੁਸੀਂ ਸੇਮ ਤੇ ਵੀ ਬਣਵਾ ਸਕਦੇ ਹੋ ਇਸ ਤਰ੍ਹਾਂ। ਹਾਂ, ਅਗਰ ਹੁਣ ਇੱਥੇ ਤੁਸੀਂ ਕੁਝ ਭੈਣਾਂ ਕਹਿਣਗੀਆਂ ਕਿ ਇਹਦੀ ਸਮੈਲ ਤਾਂ ਨਹੀਂ ਆਉਂਦੀ ਜ਼ਿਆਦਾ, ਜਾਂ ਇਹ ਪ੍ਰੈਸ ਕਰਦੇ ਪ੍ਰੈਸ ਨਾਲ ਚਿਪਕਦਾ ਤਾਂ ਨਹੀਂ ਹੈਗਾ। ਮੈਂ ਜ਼ਿਆਦਾ ਨਹੀਂ ਕਹੂੰਗੀ, ਥੋੜਾ ਬਹੁਤਾ ਹਲਕਾ ਫੁਲਕਾ ਪ੍ਰੈਸ ਦੇ ਨਾਲ ਚਿਪਕਦਾ, ਜ਼ਿਆਦਾ ਨਹੀਂ ਚਿਪਕਦਾ। ਤੁਸੀਂ ਉਲਟੀ ਸਾਈਡ ਤੋਂ ਆਰਾਮ ਨਾਲ ਈਜ਼ੀਲੀ ਜਿਹੜਾ ਪ੍ਰੈਸ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਦੁਪੱਟਾ ਆਪਾਂ ਨਾਲ ਰੱਖਿਆ ਹੋਇਆ ਜੀ ਟੈਬੀ ਦਾ। ਹੁਣ ਇੱਥੇ ਕੁਝ ਭੈਣਾਂ ਕਹਿਣਗੀਆਂ ਕਿ ਸਾਨੂੰ ਦੁਪੱਟਾ ਪਿਓਰ ਕਮਲ ਚਨੌਨ ਦਾ ਨਾਮ ਅਮਨ ਐਡ ਕਰ ਦਿਓ, ਅਸੀਂ ਬਲੌਕ ਪ੍ਰਿੰਟ ਦਾ ਸੂਟ ਬਣਵਾਉਣਾ ਚਾਹੁੰਦੇ ਹਾਂ, ਪਰ ਦੁਪੱਟਾ ਅਸੀਂ ਚੇਂਜ ਕਰਾਉਣਾ ਚਾਹੁੰਦੇ ਹਾਂ। ਇੱਥੇ ਅਗਰ ਅਸੀਂ ਦੁਪੱਟਾ ਪਿਓਰ ਕਮਲ ਦਾ ਡਾਈ ਕਰਵਾਵਾਂਗੇ, ਸੌਰੀ ਇਹਦੇ ਨਾਲ ਨਾ ਵੀ ਦੁਪੱਟਾ ਆਪਾਂ ਪਿਓਰ ਕਮਲ ਦਾ ਬਲੌਕ ਪ੍ਰਿੰਟ ਤੇ ਬਣਾਵਾਂਗੇ, ਤਾਂ ਪਿਓਰ ਕਮਲ ਦਾ ਦੁਪੱਟਾ ਜਿਹੜਾ ਉਹ ਇਕੱਠਾ ਹੋ ਜਾਣਾ, ਠੀਕ ਹੈ। ਇਸ ਕਰਕੇ ਸਾਨੂੰ ਟੈਬੀ ਦਾ ਦੁਪੱਟਾ ਐਡ ਕਰਨਾ ਪੈਂਦਾ, ਕਿਉਂਕਿ ਟੈਬੀ ਜਿਹੜਾ ਉਹ ਇਕੱਠਾ ਨਹੀਂ ਹੁੰਦਾ ਹੈਗਾ, ਉਹ ਜਿਸ ਤਰ੍ਹਾਂ ਹੁੰਦਾ ਵੈਸੇ ਉਸੇ ਤਰ੍ਹਾਂ ਹੀ ਰਹਿੰਦਾ ਹੈ। ਹੁਣ ਤੁਸੀਂ ਦੁਪੱਟਾ ਦੇਖੋ, ਬਹੁਤ ਸੋਹਣਾ ਬਣਿਆ ਹੋਇਆ ਜੀ। ਮਹਿਰੂਨ ਕਲਰ ਆ, ਤੁਸੀਂ ਆਪਣੇ ਸੂਟ ਦੇ ਉੱਪਰ ਕੁਝ ਵੀ ਪੇਸਟਿੰਗ ਕਰਵਾ ਸਕਦੇ ਹੋ, ਪਾਈਪਿੰਗ ਲਗਾ ਸਕਦੇ ਹੋ, ਲੈਸ਼ ਐਡ ਕਰ ਸਕਦੇ ਹੋ, ਜਿਵੇਂ ਤੁਸੀਂ ਇਹਨੂੰ ਆਪਣੇ ਅਕੋਰਡਿੰਗ ਡਿਜ਼ਾਈਨ ਕਰਾਉਣਾ ਚਾਹੁੰਦੇ ਤੁਸੀਂ ਕਰਵਾ ਸਕਦੇ ਹੋ, ਕਿਉਂਕਿ ਕੁਝ ਕੁ ਸੂਟ ਜਿਹੜੇ ਨੇ ਸਾਡੇ ਤਾਂ ਤੁਹਾਨੂੰ ਦੱਸਿਆ ਕਿ ਬਿਨਾਂ ਸਟਿਚਿੰਗ ਤੋਂ ਹੀ ਜਾਣੇ ਨੇ। ਲਓ ਜੀ, ਅਗਲਾ ਸਾਡਾ ਟ੍ਰੈਂਡਿੰਗ ਦੇ ਵਿੱਚ ਡਿਜ਼ਾਈਨ, ਬਹੁਤ ਸੂਟ ਬਣਾ ਚੁੱਕੇ ਹਾਂ ਜੀ ਆਪਾਂ, ਸਾਨੂੰ ਖੁਦ ਨਹੀਂ ਯਾਦ ਵੀ ਕਿੰਨੇ ਕੁ ਸੂਟ ਆਪਾਂ ਬਣਾ ਚੁੱਕੇ ਹਾਂ ਤੇ ਕਿੰਨੇ ਕੁ ਸੂਟ ਸਾਡੇ ਚਲੇ ਗਏ ਨੇ ਬਿਨਾਂ ਸਟਿਚਿੰਗ ਤੋਂ ਔਰ ਕਿੰਨੇ ਕੁ ਜਾ ਰਹੇ ਨੇ ਹਜੇ। ਲਓ ਜੀ, ਇਸ ਤਰ੍ਹਾਂ ਰਹੇਗੀ ਜੀ ਆਪਣੀ ਸ਼ਰਟ। ਇਹ ਸਾਡੀ ਸ਼ਰਟ ਦਾ ਫਰੰਟ ਰਹੇਗਾ ਪੂਰਾ, ਤੁਸੀਂ ਦੇਖ ਸਕਦੇ ਹੋ ਨੀਚੋਂ ਘੇਰਾ ਉੱਪਰ ਤੱਕ ਇਸ ਤਰ੍ਹਾਂ ਫਲਾਵਰ ਬਣੇ ਹੋਏ ਨੇ, ਔਰ ਇੱਕ ਸਾਈਡ ਤੇ ਇਸ ਤਰ੍ਹਾਂ ਰਹਿਣਗੀਆਂ ਜੀ ਆਪਣੀਆਂ ਬਾਹਾਂ। ਇਹ ਰਹੇਗਾ ਜੀ ਬਾਹਾਂ ਦਾ ਕੰਮ ਇਸ ਤਰ੍ਹਾਂ। ਬਹੁਤ ਪਿਆਰਾ ਬਲੈਕ ਕਲਰ ਹੈ ਜੀ, ਇਹ ਜੈਡ ਬਲੈਕ ਹੈ ਪੂਰਾ, ਔਰ ਜਿਹੜੇ ਕਲਰ ਕੰਟਰਾਸਟ ਆਪਾਂ ਨੇ ਐਡ ਕੀਤੇ ਨੇ ਬਹੁਤ ਜ਼ਿਆਦਾ ਸੋਹਣੇ ਨੇ, ਕਿਉਂਕਿ ਆਪਾਂ ਇੱਕ ਦੋ ਡਿਜ਼ਾਈਨ ਆਪਾਂ ਆਪਣੇ ਲਈ ਤਿਆਰ ਕਰਵਾਇਆ ਸੀ ਤਾਂ ਇੰਨੀ ਕੁ ਜ਼ਿਆਦਾ ਡਿਮਾਂਡ ਤੇ ਰਿਹਾ ਜੀ ਇਹ ਡਿਜ਼ਾਈਨ ਤੇ ਅਸੀਂ ਬਹੁਤ ਸਾਰੇ ਸਾਨੂੰ ਦੁਬਾਰਾ ਰਿਪੀਟ ਤੇ ਬਣਵਾਉਣੇ ਪਏ ਨੇ। ਲਓ ਜੀ, ਇਸ ਤਰ੍ਹਾਂ ਰਹੇਗੀ ਜੀ ਬੈਕ, ਬੈਕ ਦੇ ਉੱਪਰ ਵੀ ਫਲਾਵਰ ਰਹਿਣਗੇ, ਠੀਕ ਹੈ ਜੀ। ਫਰੰਟ ਔਰ ਬੈਕ ਤੁਹਾਨੂੰ ਦੋਨੋਂ ਮਿਲਣਗੇ। ਅਗਰ ਤੁਸੀਂ ਫਰੰਟ ਰੱਖਣਾ ਚਾਹੁੰਦੇ ਹੋ ਤੁਸੀਂ ਤੁਹਾਨੂੰ ਦੱਸ ਸਕਦੇ ਹੋ, ਅਗਰ ਤੁਸੀਂ ਦੋਨੋਂ ਤਰ੍ਹਾਂ ਰੱਖਣਾ ਚਾਹੋਗੇ ਤਾਂ ਤੁਸੀਂ ਇਸ ਤਰ੍ਹਾਂ ਵੀ ਬਣਵਾ ਸਕਦੇ ਹੋ। ਇਹ ਰਹੇਗਾ ਜੀ ਇੱਕ ਸਾਈਡ ਬਾਜ਼ੂ ਦਾ ਕੰਮ। ਅਗਰ ਤੁਸੀਂ ਐਜ਼ it ਹੀ ਬਣਵਾਓਗੇ ਤਾਂ ਬਹੁਤ ਜ਼ਿਆਦਾ ਸੋਹਣਾ ਲੱਗੇਗਾ, ਠੀਕ ਹੈ ਜੀ। ਤੇ ਬਿਲਕੁਲ ਲਾਈਟ weight ਹੈ ਜੀ। ਇਸ ਤਰ੍ਹਾਂ ਘੇਰੇ ਦੇ ਉੱਪਰ ਬੈਕ ਸਾਈਡ ਤੇ ਵੀ ਇਹ ਵਾਲਾ ਪੱਟੀ ਆਏਗੀ ਔਰ ਫਰੰਟ ਦੇ ਉੱਪਰ ਵੀ ਆਏਗੀ, ਠੀਕ ਹੈ। ਬਾਕੀ ਇਹਦੇ ਵਿੱਚ ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ, ਲੈਂਥ ਤੁਸੀਂ ਆਪਣੇ ਅਕੋਰਡਿੰਗ ਤੁਸੀਂ ਰੱਖ ਸਕਦੇ ਹੋ। ਆਪਾਂ ਫ੍ਰੀ ਲੈਂਥ ਸਾਈਜ਼ ਜਿਹੜਾ ਰੱਖਿਆ ਹੋਇਆ ਹੈ। ਇਸ ਤਰ੍ਹਾਂ ਰਹੇਗਾ ਜੀ ਨਾਲ ਟੈਬੀ ਦਾ ਦੁਪੱਟਾ। ਇਸ ਤਰ੍ਹਾਂ ਦੁਪੱਟਾ ਤੁਸੀਂ ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ, ਖੁੱਲਾ ਡੁੱਲਾ ਦੁਪੱਟਾ ਹੈ, ਟੈਬੀ ਦਾ ਦੁਪੱਟਾ ਰਹੇਗਾ। ਹਾਂ, ਕੁਝ ਭੈਣਾਂ ਦੇ ਮੈਸੇਜ ਇਹੀ ਹੁੰਦੇ ਨੇ ਕਿ ਅਮਨ ਦੁਪੱਟਾ ਸਿਰ ਦੇ ਉੱਪਰ ਟਿਕਦਾ। ਬਿਲਕੁਲ ਜੀ, ਜਦੋਂ ਸਾਡੇ ਦੁਪੱਟੇ ਨੂੰ ਫੋਰ ਸਾਈਡ ਆਪਾਂ ਨੇ ਕੋਈ ਲੈਸ਼ ਐਡ ਕਰਤੀ ਤਾਂ ਉਹਦੇ ਨਾਲ ਦੁਪੱਟਾ ਆਪਣਾ ਆਰਾਮ ਨਾਲ ਸਿਰ ਦੇ ਉੱਪਰ ਟਿਕੇਗਾ, ਠੀਕ ਹੈ ਜੀ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ, ਅਗਰ ਤੁਸੀਂ ਐਜ਼ it ਵੀ ਕਰਵਾਓਗੇ ਬਹੁਤ ਸੋਹਣਾ ਲੱਗ ਰਿਹਾ, ਕਿਉਂਕਿ ਇਹ ਵਾਲਾ ਜਿਹੜਾ ਡਿਜ਼ਾਈਨ ਹੈ ਬਲੈਕ ਕਲਰ ਦੇ ਉੱਪਰ ਹੀ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਰਿਹਾ ਸੀ।
ਲਓ ਜੀ, ਅਗਲਾ ਕਲਰ ਔਰ ਡਿਜ਼ਾਈਨ। ਜਿੰਨੇ ਡਿਜ਼ਾਈਨ ਆਪਾਂ ਬਣਾਏ ਸੀ, ਤਿੰਨੋਂ ਡਿਜ਼ਾਈਨ ਹੀ ਸਾਡੇ ਰਿਪੀਟ ਹੋ ਰਹੇ ਨੇ ਜੀ ਬਾਰ-ਬਾਰ। ਹਜੇ ਹੋਰ ਵੀ ਇਦਾਂ ਦੇ ਸੂਟ ਨੇ ਜਿਹੜੇ ਸਾਡੇ ਹੋਰ ਸੇਮ ਡਿਜ਼ਾਈਨ ਤੇ ਬਣ ਰਹੇ ਨੇ, ਸੇਮ ਕਲਰ ਦੇ ਉੱਪਰ ਬਣ ਰਹੇ ਨੇ। ਦੇਖੋ ਜੀ, ਬਹੁਤ ਪਿਆਰਾ ਜਿਹਾ ਇਹਦੇ ਉੱਪਰ ਆਪਾਂ ਨੇ ਬੇਬੀ ਪਿੰਕ ਐਡ ਕੀਤਾ ਹੋਇਆ। ਸੌਰੀ, ਇਹ ਮੈਂ ਤੁਹਾਨੂੰ ਦੱਸ ਦਿੰਦੀ, ਥੋੜਾ ਆਪਾਂ ਨੇ ਫੋਇਲ ਪੇਂਟ ਕੀਤਾ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਹਲਕੀ ਹਲਕੀ ਇਹਦੇ ਵਿੱਚ ਸ਼ਾਈਨ ਹੈ। ਜਦੋਂ ਤੁਸੀਂ ਕਈ ਵਾਰ ਕਿਸੇ ਨਾਈਟ ਫੰਕਸ਼ਨ ਦੇ ਉੱਪਰ ਵੇਅਰ ਕਰਦੇ ਨਾ, ਤਾਂ ਬਹੁਤ ਪਿਆਰੀ ਸ਼ਾਈਨ ਆਏਗੀ ਜੀ ਸਾਡੇ ਸੂਟ ਦੇ ਉੱਪਰ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਕਲਰ ਆਪਾਂ ਨੇ ਐਡ ਕੀਤਾ ਹੋਇਆ, ਬੇਬੀ ਪਿੰਕ ਆਪਾਂ ਨੇ ਇਹਦੇ ਵਿੱਚ ਜਿਹੜਾ ਪੇਂਟ ਹੈ ਉਹ ਐਡ ਕੀਤਾ, ਬਹੁਤ ਸੋਹਣਾ ਲੱਗ ਰਿਹਾ। ਇਸ ਤਰ੍ਹਾਂ ਰਹੇਗਾ ਜੀ ਆਪਣਾ ਫਰੰਟ ਔਰ ਇਸ ਤਰ੍ਹਾਂ ਰਹੇਗਾ ਜੀ ਆਪਣਾ ਬੈਕ। ਬੈਕ ਦੇ ਉੱਪਰ ਇਹ ਵਾਲਾ ਡਿਜ਼ਾਈਨ ਬਣਿਆ ਹੋਇਆ ਜੀ, ਫਰੰਟ ਦਾ ਡਿਜ਼ਾਈਨ ਚੇਂਜ ਹੈ, ਬਹੁਤ ਪਿਆਰਾ ਬੈਕ ਔਰ ਫਰੰਟ ਬਣਿਆ ਹੋਇਆ। ਨਾਲ ਹੀ ਬਾਜ਼ੂ ਦਾ ਕੰਮ ਮਿਲੇਗਾ ਤੁਹਾਨੂੰ ਇਸ ਤਰ੍ਹਾਂ, ਤੇ ਇਧਰ ਸਾਈਡ ਤੇ ਰਹਿਣਗੀਆਂ ਜੀ ਬਾਜ਼ੂ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਬਾਜ਼ੂ ਦੇ ਉੱਪਰ ਤਿੰਨ ਫਲਾਵਰ ਬਣੇ ਹੋਏ ਨੇ, ਬਹੁਤ ਪਿਆਰੇ ਲੱਗ ਰਹੇ ਨੇ ਜੀ। ਹਾਂ, ਇੱਥੇ ਹੁਣ ਮੈਂ ਤੁਹਾਨੂੰ ਸਾਰੀਆਂ ਭੈਣਾਂ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਅਗਰ ਕੁਝ ਭੈਣਾਂ ਮੇਰੀਆਂ ਪੈਂਹਠ ਪਲੱਸ ਨੇ, ਉਹ ਆਪਣੇ ਲਈ ਜਿਹੜਾ ਇਹ ਵਾਲਾ ਬਲੌਕ ਦਾ ਕਲਰ ਹੈ ਉਹ ਚੇਂਜ ਕਰਵਾ ਸਕਦੇ। ਤੁਸੀਂ ਜਿੱਦਾਂ ਆਪਾਂ ਬਲੈਕ ਦੇ ਉੱਪਰ ਕੀਤਾ, ਤੁਸੀਂ ਮਿਲਕੀ ਕਲਰ ਦੇ ਵਿੱਚ ਵੀ ਆਪਣਾ ਜਿਹੜਾ ਫੋਇਲ ਹੈ ਉਹ ਤੁਸੀਂ ਕਰਵਾ ਸਕਦੇ ਹੋ। ਇੱਕ ਸੂਟ ਆਪਾਂ ਮਿਲਕੀ ਫੋਇਲ ਦੇ ਵਿੱਚ ਬਣਾ ਕੇ ਭੇਜਿਆ, ਬਟ ਉਹਦੀ ਆਪਾਂ ਵੀਡੀਓ ਸ਼ੂਟ ਕਰਨੀ ਭੁੱਲ ਗਏ ਸੀ, ਕਿਉਂਕਿ ਤੁਹਾਨੂੰ ਦੱਸਿਆ ਕਿ ਟਾਈਮ ਬਹੁਤ ਜ਼ਿਆਦਾ ਘੱਟ ਹੁੰਦਾ। ਹੁਣ ਤੁਸੀਂ ਦੇਖੋ ਇਹਦੇ ਨਾਲ ਦਾ ਇੱਕ ਸੂਟ ਸੇਮ ਹੋਰ ਰੈਡੀ ਹੋਇਆ ਹੋਇਆ ਜੀ, ਕਿਉਂਕਿ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ ਵਾਲੇ ਡਿਜ਼ਾਈਨ। ਜਿਹੜੇ ਡਿਜ਼ਾਈਨ ਰਿਪੀਟ ਹੁੰਦੇ ਨੇ ਉਹਨਾਂ ਦੇ ਵਿੱਚ ਕੋਈ ਨਾ ਕੋਈ ਖਾਸ ਗੱਲ ਹੁੰਦੀ, ਇਸੇ ਕਰਕੇ ਉਹ ਡਿਜ਼ਾਈਨ ਰਿਪੀਟ ਹੁੰਦੇ ਨੇ। ਠੀਕ ਹੈ ਜੀ, ਔਰ ਇੱਕ ਮੈਂ ਤੁਹਾਨੂੰ ਹੋਰ ਦਿਖਾਉਣੀ ਆ, ਇਹ ਵੀ ਡਿਜ਼ਾਈਨ ਆਪਣੇ ਬਹੁਤ ਰਿਪੀਟ ਹੋ ਰਹੇ ਨੇ ਜੀ। ਬਹੁਤ ਪਿਆਰਾ ਜਿਹਾ ਕਲਰ ਹੈ ਇਹ, ਲਾਈਟ ਪਿੰਕ ਪੀਚ ਮੈਂ ਅਗਰ ਕਹਾਂ ਤਾਂ ਬਹੁਤ ਪਿਆਰਾ ਜਿਹਾ ਕਲਰ ਹੈ ਜੀ, ਇਹ ਨਵੀਂ ਜੀ ਸ਼ੇਡ ਹੈ ਇਹ। ਇਸ ਤਰ੍ਹਾਂ ਇਹ ਵੀ ਆਪਾਂ ਨੈਚੁਰਲ ਕਰੇਪ ਦਾ ਫੈਬਰਿਕ ਲਗਾਇਆ ਹੋਇਆ। ਇਸ ਤਰ੍ਹਾਂ ਰਹੇਗਾ ਜੀ ਉੱਪਰ ਨੈਕ। ਠੀਕ ਹੈ ਜੀ, ਇਹਦੀ ਲੈਂਥ ਦਾ ਕੋਈ ਇਸ਼ੂ ਨਹੀਂ, ਹਰ ਇੱਕ ਲੈਂਥ ਦੇ ਅਕੋਰਡਿੰਗ ਇਹ ਵਾਲਾ ਸੂਟ ਜਿਹੜਾ ਬਣ ਜਾਏਗਾ ਜੀ। ਇਸ ਤਰ੍ਹਾਂ ਰਹੇਗਾ ਪੂਰੀ ਸ਼ਰਟ ਦੇ ਉੱਪਰ ਕੰਮ, ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰਾ ਜਿਹਾ ਫੋਇਲ ਪੇਂਟ ਆਪਾਂ ਨੇ ਕੀਤਾ ਹੋਇਆ। ਇਸ ਤਰ੍ਹਾਂ ਬਹੁਤ ਪਿਆਰੀ ਸ਼ਾਈਨ ਹੈ ਔਰ ਇਸ ਤਰ੍ਹਾਂ ਸਾਈਡ ਤੇ ਰਹਿਣਗੀਆਂ ਜੀ ਬਾਹਾਂ, ਇਸ ਤਰ੍ਹਾਂ ਇਹ ਆਪਣੀਆਂ ਬਾਹਾਂ ਦੇ ਉੱਪਰ ਆਏਗਾ ਔਰ ਇਸ ਤਰ੍ਹਾਂ ਰਹੇਗਾ ਜੀ ਆਪਣੀ ਬੈਕ ਦੇ ਉੱਪਰ ਕੰਮ। ਇਸ ਤਰ੍ਹਾਂ ਬੈਕ ਦੇ ਉੱਪਰ ਵੀ ਤਿੰਨ ਫਲਾਵਰ ਆਣਗੇ ਔਰ ਉੱਪਰ ਦੀ ਪੂਰੀ ਸ਼ਰਟ ਵਿੱਚ ਦੇਖ ਸਕਦੇ ਹੋ ਬਹੁਤ ਸੋਹਣੇ ਆੜਾ ਫੋਇਲ ਦਾ ਕੰਮ ਕੀਤਾ ਗਿਆ। ਇਹ ਆਪਾਂ ਨੈਚੁਰਲ ਕਰੇਪ ਦੇ ਉੱਪਰ ਰੈਡੀ ਕੀਤਾ ਜੀ, ਬਹੁਤ ਪਿਆਰਾ ਜਿਹਾ ਇਹ ਵੀ ਆਪਣਾ ਬਲੌਕ ਪ੍ਰਿੰਟ ਬਣਿਆ ਹੋਇਆ, ਨਾਲ ਆਪਾਂ ਨੇ ਫੋਇਲ ਜਿਹੜਾ ਐਡ ਕੀਤਾ ਹੋਇਆ। ਜਿਵੇਂ ਮਰਜ਼ੀ ਤੁਸੀਂ ਆਪਣੇ ਘਰ ਦੇ ਵਿੱਚ ਇਹਨੂੰ ਵਾਸ਼ ਕਰੋ ਹਨਾ, ਹੱਥ ਨਾਲ ਵਾਸ਼ ਕਰੋ, ਈਜੀ ਵਾਸ਼ ਕਰੋ, ਬਹੁਤ ਪਿਆਰਾ ਕੰਮ ਰਹੇਗਾ ਜੀ ਇਹ। ਤੇ ਇਸ ਤਰ੍ਹਾਂ ਰਹੇਗੀ ਜੀ ਇਹਦੇ ਨਾਲ ਬਾਟਮ। ਬਾਟਮ ਜਿਹੜੀ ਪੂਰੀ ਆਪਾਂ ਨੇ ਪੇਂਟ ਕੀਤੀ ਹੋਈ ਤੁਸੀਂ ਦੇਖ ਸਕਦੇ ਹੋ, ਸਾਰੀ ਬਾਟਮ ਦੇ ਉੱਪਰ ਫੋਇਲ ਪੇਂਟ ਰਹੇਗਾ ਜੀ ਇਸ ਤਰ੍ਹਾਂ। ਬਹੁਤ ਪਿਆਰਾ ਕਲਰ ਕੰਟਰਾਸਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਹੈ। ਤੁਸੀਂ ਛੋਟੇ-ਮੋਟੇ ਫੰਕਸ਼ਨ ਦੇ ਉੱਪਰ ਵੀ ਵੇਅਰ ਕਰਕੇ ਜਾ ਸਕਦੇ ਹੋ। ਅਗਰ ਤੁਸੀਂ ਜੌਬ ਤੇ ਜਾਂਦੇ ਹੋ ਤਾਂ ਤੁਸੀਂ ਆਰਾਮ ਨਾਲ ਇਸ ਨੂੰ ਵੇਅਰ ਕਰਕੇ ਜਾ ਸਕਦੇ ਹੋ, ਕਿਸੇ ਤਰ੍ਹਾਂ ਦੀ ਕੋਈ ਸਮੈਲ ਨਹੀਂ ਆਉਂਦੀ ਇਹਨਾਂ ਦੇ ਵਿੱਚੋਂ। ਬਹੁਤ ਜ਼ਿਆਦਾ ਅੱਛੀ ਕੁਆਲਿਟੀ ਦੇ ਆਪਾਂ ਜਿਹੜੇ ਕਲਰ ਐਡ ਕੀਤੇ ਹੋਏ ਨੇ ਜੀ।
ਇਸ ਤਰ੍ਹਾਂ ਦੁਪੱਟਾ ਤੁਸੀਂ ਚੈੱਕ ਕਰੋ, ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ ਜੀ। ਦੁਪੱਟਾ ਆਪਾਂ ਇਹ ਵਾਲਾ ਰੱਖਿਆ ਹੋਇਆ ਜੀ ਚਨੌਨ ਦਾ, ਸੈਮੀ ਚਨੌਨ ਦਾ ਦੁਪੱਟਾ ਰੱਖਿਆ ਹੋਇਆ ਕਿ ਜਿਹੜਾ ਘੱਟ ਸ਼ਰਿੰਕ ਹੋਵੇ, ਕਿਉਂਕਿ ਬਲੌਕ ਦੇ ਵਿੱਚ ਦੁਪੱਟਾ ਜਿਹੜਾ ਕਾਫੀ ਇਕੱਠਾ ਹੋ ਜਾਂਦਾ, ਪ੍ਰੈਸ ਕਰੋ ਤਾਂ ਖੁੱਲ ਜਾਂਦਾ, ਅਗਰ ਜਦੋਂ ਠੰਡਾ ਹੋ ਗਿਆ ਤਾਂ ਫਿਰ ਉਸੇ ਤਰ੍ਹਾਂ ਹੀ ਦੁਪੱਟੇ ਨੇ ਹੋ ਜਾਣਾ। ਠੀਕ ਹੈ ਜੀ, ਬਹੁਤ ਸੋਹਣਾ ਕਲਰ ਹੈ ਇਹ ਵੀ। ਲਓ ਜੀ, ਅਗਲਾ ਸਾਡਾ ਡਿਜ਼ਾਈਨ ਬਹੁਤ ਪਿਆਰਾ। ਜਿੰਨੇ ਡਿਜ਼ਾਈਨ ਸਾਡੇ ਟ੍ਰੈਂਡਿੰਗ 'ਚ ਚੱਲ ਰਹੇ ਨੇ, ਉਹੀ ਉਹੀ ਡਿਜ਼ਾਈਨ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਲਓ ਜੀ, ਅਗਲਾ ਕਲਰ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ। ਇਹ ਵੀ ਨੈਕ ਦਾ ਕੰਮ ਹੋਇਆ ਹੋਇਆ। ਇਸ ਤਰ੍ਹਾਂ ਆਪਣੀ ਪੂਰੀ ਸ਼ਰਟ ਦੇ ਵਿੱਚ ਬੂਟੇ ਰਹਿਣਗੇ ਔਰ ਇਸ ਤਰ੍ਹਾਂ ਘੇਰਾ ਆਪਣਾ ਬਣਿਆ ਹੋਇਆ। ਬਹੁਤ ਪਿਆਰਾ ਫੋਇਲ ਪੇਂਟ ਆਪਾਂ ਨੇ ਕੀਤਾ ਹੋਇਆ ਔਰ ਇਸ ਤਰ੍ਹਾਂ ਰਹਿਣਗੀਆਂ ਦੋਨੋਂ ਸਾਈਡ ਆਪਣੀਆਂ ਬਾਹਾਂ। ਤੁਸੀਂ ਦੇਖ ਸਕਦੇ ਹੋ, ਬਾਹਾਂ ਦੇ ਉੱਪਰ ਵੀ ਹੈਵੀ ਕੰਮ ਕੀਤਾ ਹੋਇਆ। ਜਿਹੜੀਆਂ ਭੈਣਾਂ ਕੁਝ ਆਪਣੇ ਬਜਟ 'ਚ ਵੀ ਚਾਹੁੰਦੀਆਂ ਨੇ ਇਹ ਸੂਟ, ਤੁਸੀਂ ਆਪਣੇ ਲਈ ਖਰੀਦ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਇਹ ਵਾਲੇ ਬਣੇ ਹੋਏ ਨੇ। ਤੇ ਇਸ ਤਰ੍ਹਾਂ ਰਹਿਣਗੇ ਜੀ ਆਪਣੀ ਬੈਕ ਦੇ ਉੱਪਰ ਫਲਾਵਰ। ਇਹ ਆਪਣੀ ਬੈਕ ਦਾ ਕੰਮ ਆਏਗਾ ਸਾਰਾ ਇਸ ਤਰ੍ਹਾਂ। ਲਓ ਜੀ, ਬਹੁਤ ਸੋਹਣੀ ਬੈਕ ਬਣੀ ਹੋਈ ਹੈ, ਫਰੰਟ ਬਹੁਤ ਸੋਹਣਾ ਬਣਿਆ ਹੋਇਆ। ਬੈਕ ਦਾ ਡਿਜ਼ਾਈਨ ਹੋਰ ਹੈ, ਫਰੰਟ ਦਾ ਥੋੜਾ ਆਪਾਂ ਨੇ ਚੇਂਜ ਕੀਤਾ। ਠੀਕ ਹੈ ਜੀ, ਫਰੰਟ ਆਪਾਂ ਹੈਵੀ ਰੱਖਿਆ ਹੋਇਆ। ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਜੀ ਬਲੌਕ ਪ੍ਰਿੰਟ। ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਹੈ, ਸਾਨੂੰ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ। ਸਕਰੀਨ ਉੱਪਰ WhatsApp number show ਹੋ ਰਿਹਾ। ਇਸ ਤੋਂ ਇਲਾਵਾ ਤੁਸੀਂ ਕੋਈ ਵੀ ਸੂਟ ਡਿਜ਼ਾਈਨ ਕਰਾਉਣਾ ਚਾਹੁੰਦੇ, ਜਿਵੇਂ ਅੱਜ ਕੱਲ੍ਹ ਹੁਣ ਤੁਹਾਨੂੰ ਪਤਾ ਸਰਦੀਆਂ ਵਾਲਾ ਸਟੱਫ ਜਿਹੜਾ ਸ਼ੁਰੂ ਹੋ ਚੁੱਕਿਆ, ਤੇ ਕੋਸ਼ਿਸ਼ ਕਰਾਂਗੇ ਕਿ ਕੱਲ ਆਪਾਂ ਨਿਊ ਸਟੱਫ ਦੀ ਜਿਹੜੀ ਵੀਡੀਓ ਅਪਲੋਡ ਕਰਾਂਗੇ, ਤਾਂ ਤੁਸੀਂ ਉਹਦੇ ਉੱਪਰ ਆਪਣੇ ਲਈ ਪਾਰਟੀ ਵੇਅਰ ਸੂਟ ਰੈਡੀ ਕਰਵਾ ਸਕਦੇ ਹੋ। ਤਾਂ ਇਹ ਵੀ ਪਾਰਟੀ ਵੇਅਰ ਸੂਟ ਨੇ, ਇਦਾਂ ਨਹੀਂ ਹੈਗੇ ਕਿ ਇਹ ਨਾਰਮਲ ਤੁਸੀਂ ਘਰ ਦੇ ਵਿੱਚ ਵੇਅਰ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਨੇ ਜੀ। ਦੁਪੱਟਾ ਤੁਸੀਂ ਦੇਖੋ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ ਜੀ, ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ। ਸਾਰਾ ਫੋਇਲ ਪੇਂਟ ਦਾ ਕੰਮ ਕੀਤਾ ਗਿਆ। ਦੁਪੱਟਾ ਆਪਾਂ ਇਹਨਾਂ ਟੈਬੀ ਦਾ ਰੱਖਿਆ ਹੋਇਆ, ਨੈਚੁਰਲ ਕਰੇਪ ਦਾ ਫੈਬਰਿਕ ਰਹੇਗਾ ਔਰ ਇਹ ਰਹੇਗੀ ਜਿਹਦੇ ਨਾਲ ਸਲਵਾਰ। ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲਓ, ਸਾਨੂੰ WhatsApp ਤੇ ਮੈਸੇਜ ਕਰੋ। ਤੇ ਲਓ ਜੀ, ਹੁਣ ਆਪਾਂ ਨੇ ਇੱਕ ਡਿਜ਼ਾਈਨ ਇਹ ਵਾਲਾ ਰੈਡੀ ਕੀਤਾ ਜੀ ਔਰ ਇੱਕ ਇਹ ਵਾਲਾ ਤੁਹਾਨੂੰ ਨੀਚੇ ਦਿਖਾਈ ਦਿੱਤਾ। ਤੁਸੀਂ ਦੇਖੋ, ਹੁਣ ਇਹ ਘੱਟੋ ਘੱਟ ਬਹੁਤ ਨਹੀਂ ਤਾਂ ਸੱਤ ਅੱਠ ਪੀਸ ਸਾਡੇ ਇਹ ਵਾਲੇ ਅੱਜ ਰੈਡੀ ਹੋ ਕੇ ਆਏ ਨੇ। ਹਜੇ ਕਿੰਨੇ ਕੁ ਰੈਡੀ ਹੋ ਰਹੇ ਸਾਨੂੰ ਖੁਦ ਨਹੀਂ ਪਤਾ ਹੈਗਾ ਤੇ ਕਿੰਨੇ ਕੁ ਚਲੇ ਗਏ ਨੇ ਉਹ ਵੀ ਸਾਨੂੰ ਕੋਈ ਆਈਡੀਆ ਨਹੀਂ ਹੈਗਾ। ਇਹ ਤੁਹਾਨੂੰ ਆਪਾਂ ਨੈਕਸਟ ਵੀਡੀਓ 'ਚ ਦਿਖਾਵਾਂਗੇ। ਜਿਹੜੇ ਸਟਿਚਿੰਗ ਹੋ ਜਾਣਗੇ ਉਹ ਵੀ ਤੁਹਾਨੂੰ ਦਿਖਾਵਾਂਗੇ, ਜਿਹੜੇ ਵਿਦਆਊਟ ਸਟਿਚਿੰਗ ਜਾਣਗੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਲਓ ਜੀ, ਇਹ ਸੀ ਸਾਡੀ ਬਹੁਤ ਹੀ ਪਿਆਰੀ ਜੀ ਬਲੌਕ ਪ੍ਰਿੰਟ ਦੀ ਕਲੈਕਸ਼ਨ। ਹੋਪ ਕਿ ਤੁਹਾਨੂੰ ਵਧੀਆ ਲੱਗੀ ਹੋਣੀ। ਅਗਰ ਵਧੀਆ ਲੱਗੀ, ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਿਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।